ਸਾਨ ਭਰਾਵੋ ਅਸੀਂ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਦੇਸ਼ ਦੀ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ 111 ਜੋਧੇ ਡਟੇ ਹੋਏ ਆ ਮਰਨ ਵਰਤ ਤੇ ਅੱਜ ਉਹਨਾਂ ਦਾ ਤੀਸਰਾ ਦਿਨ ਆ ਤੇ ਇਹ ਉਹੀ ਕੋਈ ਮੋਰਚਾ ਹੈ ਜਿੱਥੇ ਸਾਡੀ ਜਰਨਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ ਤਰਵੰਜਵਾਂ ਦਿਨ ਆ ਤੇ ਅਸੀਂ ਜਿਹੜੇ ਸੁਖਜੀਤ ਸਿੰਘ ਹਰਦੋ ਚੰਡੇ ਨਾਮ ਸੁਣਿਆ ਹੋਣਾ ਤੁਸੀਂ ਉਹਨਾਂ ਦੀ ਜਥੇਬੰਦੀ ਹੈ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਉਹਨਾਂ ਦੇ ਕੋਰ ਕਮੇਟੀ ਦੇ ਮੈਂਬਰ ਨੇ ਮੁਖਤਿਆਰ ਸਿੰਘ ਜੀ ਇਹਨਾਂ ਦੇ ਇਨਾਂ ਦੇ ਘਰੇ ਵਿਆਹ ਰੱਖਿਆ ਹੋਇਆ ਤੇ ਮੈਂ ਇਹ ਇਹਨਾਂ ਨੂੰ ਕਹੂੰਗਾ ਵੀ ਉਹ ਦੱਸਣਗੇ ਕਿਉਂਕਿ ਕੱਲ ਫੰਕਸ਼ਨ ਸੀ ਤੇ ਉਹਨਾਂ ਨੇ ਜਿਹੜਾ ਹੈਗਾ ਡੀਜੇ ਵਗੈਰਾ ਨਹੀਂ ਚਲਾਇਆ ਤੇ ਮੈਂ ਮੁਖਤਾਰ ਸਿੰਘ ਜੀ ਨੂੰ ਕਹਾਂਗੇ ਵੀ ਜਰੂਰ ਦੱਸਣ ਨਾਲੇ ਸੰਦੇਸ਼ ਵੀ ਦੇਣੇ ਮੈਂ ਮੁਖਤਾਰ ਸਿੰਘ ਉਗਰੇਵਾਲ ਕੋਰ ਕਮੇਟੀ ਮੈਂਬਰ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਜਿਵੇਂ ਕੱਲ ਕਿੰਗਰ ਸਿੰਘ ਦੀ ਔਲਖ ਉਹਨਾਂ ਨੇ ਦੱਸਿਆ ਵਾ ਬਾਕੀ ਆਈ ਕੱਲ ਮੇਰੇ ਭਾਂਜੇ ਦਾ ਵਿਆਹ ਸੀਗਾ ਪਿੰਡ ਧਿਆਨਪੁਰ ਬਲਾਕ ਡੇਰਾ ਬਾਬਾ ਨਾਨਕ ਉਥੇ ਬਟਾਲੇ ਪੈਲਸ ਦੇ ਵਿੱਚ ਵਿਆਹ ਸੀਗਾ ਪਰ ਮੈਂ ਨਹੀਂ ਜਾ ਸਕਿਆ ਮੈਂ ਇਹ ਜ਼ਰੂਰੀ ਸਮਝਿਆ ਕਿ ਜੋ ਸਾਡੇ ਜੋਦੇ ਸੂਰਬੀਰ ਸਾਡੇ ਆਗੂ ਸਰਦਾਰ ਜਗਜੀਤ ਸਿੰਘ ਦੱਲੇਵਾਲ ਜਿਹੜੇ ਮਰਨ ਵਰਤ ਦੇ ਬੁੰਝੇ ਦਿਨਾਂ ਤੇ ਬੈਠੇ ਨੇ ਉਥੇ ਜਾਣਾ ਸਾਡਾ ਜ਼ਰੂਰੀ ਆ ਕਿਉਂਕਿ ਉਹਨਾਂ ਦਾ ਸੰਦੇਸ਼ ਤੇ ਉਹਨਾਂ ਦੇ ਪੋਤੇ ਦਾ ਜਿਹੜਾ ਖਿਰਦੇ ਬਲੁੰਦਨ ਵਾਲਾ ਸੰਦੇਸ਼ ਸਾਨੂੰ ਆਇਆ ਸੀਗਾ ਕਿ ਕੋਈ ਬੰਦਾ ਘਰ ਨਾ ਬਵੇ ਇਹ ਨਾ ਡੀਕੇਪ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਕਦੋਂ ਹੁੰਦੀ ਆਪਾਂ ਭੋਗਦੇ ਜਾਵਾਂਗੇ ਸੋ ਜਿਹੜਾ ਸਾਨੂੰ ਜਥੇਬੰਦੀ ਵੱਲੋਂ ਹਦੇਸ਼ ਆਇਆ ਕਿ 14 ਤਰੀਕ ਨੂੰ 111 ਬੰਦੇ ਮਰਨ ਵਰਤ ਤੇ ਬਹਿਣੇ ਆ ਉਹਨਾਂ ਵਿੱਚ ਸ਼ਾਮਲ ਹੋਣ ਵਾਸਤੇ ਮੈਂ ਆਪਣਾ ਘਰ ਦਾ ਵਿਆਹ ਛੱਡ ਕੇ ਤੇ ਮੈਂ ਇੱਥੇ ਹਾਜ਼ਰ ਹੋਇਆ ਸੋ ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸਾਡੀਆਂ ਮੰਗਾਂ ਪ੍ਰਧਾਨ ਮੰਤਰੀ ਨੇ ਖੁਦ ਆਪ ਲਿਖ ਕੇ ਮੰਨੀਆਂ ਹੋਈਆਂ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਜਿਹੜੇ ਮਰਜੀਵਲੇ ਨੇ ਇਹ ਬੈਠੇ ਨੇ ਔਰ ਉਹਨਾਂ ਚਿਰ ਬੈਠੇ ਰਹਿਣਗੇ ਜਿੰਨਾ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ ਤੋਂ ਬਹੁਤ ਬਹੁਤ ਧੰਨਵਾਦ ਮੈਂ ਵੀ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਸਾਡਾ ਪਰਿਵਾਰ ਆ ਉਹ ਉਹਨਾਂ ਦੀ ਮਰਜ਼ੀ ਆ ਉਹਨਾਂ ਕੀ ਕਰਨਾ ਕਿਉਂਕਿ ਮੈਂ ਵਿਚ ਨਹੀਂਗਾ ਉਹਨਾਂ ਦੀ ਮਰਜ਼ੀ ਆ ਸਾਡੀ ਭੈਣ ਦੀ ਸਾਡੇ ਭਨੇ ਦੇ ਦੀ ਸਾਡੇ ਪਰੋਣੇ ਦੀ ਮਰਜ਼ੀ ਆ ਕਿ ਉਹਨਾਂ ਨੇ ਕੀ ਕਰਨਾ ਵਾ ਪਰ ਉਹ ਆਪਣੇ ਵਿਆਹ ਜੇ ਨਹੀਂ ਚਾਹਦੇ ਉਹ ਕਰ ਸਕਣੇ ਸਾਡੇ ਵਿੱਚ ਕੋਈ ਗੱਲ ਨਹੀਂ ਜੇ ਉਹ ਖੁਸ਼ੀਆਂ ਬਣਾਉਣਾ ਚਾਹਦੇ ਕਰ ਵੀ ਕਿਉਂਕਿ ਮੁੰਡਾ ਜਿਹੜਾ ਵਾ ਆਸਟ੍ਰੇਲੀਆ ਤੋਂ ਆਇਆ ਕੱਲਾ ਕੱਲਾ ਮੁੰਡਾ ਵਾ ਵਿਆਹ ਕਰਾਉਣ ਵਾਸਤੇ ਆਇਆ ਵਾ ਉਹ ਕੁੜੀ ਦੇ ਮਾਪਿਆਂ ਨੂੰ ਚਾਹ ਹੋਊਗਾ ਮੁੰਡੇ ਦੇ ਮਾਪਿਆਂ ਨੂੰ ਚਾਹ ਵਾ ਉਹ ਆਪਣੀ ਚਾਹਾਂ ਨਾਲ ਵਿਆਹ ਕਰ ਲ ਕੋਈ ਇਹ ਨਾ ਕਰਨ ਕਿ ਸਾਡਾ ਮਾਮਾ ਜਿਹੜਾ ਵਾ ਉਹ ਮਰਨ ਮਰਤੇ ਬੈਠਾ ਵਾ ਕੋਈ ਗੱਲ ਨਹੀਂ ਉਹ ਖੁੱਲੇ ਦਿਲ ਨਾਲ ਆਪਣਾ ਵਿਆਹ ਜਿਹੜਾ ਵਾ ਕਰਨ ਪ੍ਰਵਾਹ ਸੁਣਿਆ ਤੁਸੀਂ ਇਹਨਾਂ ਦੇ ਬਿਆਨ ਵੀ ਘਰੇ ਵਿਆਹ ਭਾਂਜੇ ਦਾ ਵਿਆਹ ਹੈ ਆਪਾਂ ਸੋਚਦੇ ਜਦੋਂ ਭਾਂਜੇ ਦਾ ਵਿਆਹ ਹੋਏ ਤੇ ਆਪਣੀਆਂ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ ਲੇਕਿਨ ਫਿਰ ਵੀ ਡਟੇ ਹੋਏ ਨੇ ਡਟੇ ਕਿਦੇ ਵਾਸਤੇ ਨੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਐਮਐਸਪੀ ਖਰੀਦ ਗਾਰੰਟੀ ਕਾਨੂੰਨ ਨੂੰ ਬਣਾਉਣ ਲੈ ਕੇ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਹੀਰਾ ਘੱਟ ਦਿਓ ਇਖਨੋਰੀ ਤੇ ਪਹੁੰਚੋ ਤੇ ਮੈਂ ਵੀਰ ਨੂੰ ਕਹਿੰਦਾ ਵੀ ਸਾਰੇ ਪੰਡਾਲ ਦੀ ਇੱਕ ਵਾਰੀ ਜ਼ਰੂਰ ਵੀਡੀਓ ਦਿਖਾ ਦੇ ਜਿਹੜੇ ਯੋਧੇ ਡਟੇ ਹੋਏ ਆ ਅਪਣੇ ਚੁੱਕ ਕੰਪਨੀ ਪੜਿਆ ਕਿੰਨਾ ਬਣਿਆ ਤੂੰ ਮੇਰੇ ਘਰੇ ਕਦੇ ਕੰਮ ਨਹੀਂ ਮਿਲਦਾ ਮੇਰੇ ਕਿਹੜੇ ਜਿਹੜੀ ਵਾਲੀ ਆ ਜਾਨੀਆ ਪੁੱਤ ਜਦੋਂ ਪੰਚਾਇਤ ਨਾਲ ਗੱਲ ਕਰ ਮੂੰਹ ਲਾ ਗਿਆ ਉਹ ਮੰਗਾ ਜਾਂ ਕਹਿੰਦੇ ਬੋਲਿਆ ਵਾਲੀ ਨਹੀਂ ਸੁਣਾਇਆ